S.K ਮਕਰਾਨਾ ਮਾਰਬਲ ਤੇ ਚੁਗਾਠਾਂ ਹੀ ਚੁਗਾਠਾਂ ਤੇ ਪਾਵੇ। ਤੇ ਘਰ ਦੇ ਚਾਰ ਦੀਵਾਰੀ ਵਾਸਤੇ ਆਪਾਂ ਇਹਨਾਂ ਜਾਲੀਆਂ ਵੀ ਸ਼ੁਰੂ ਕੀਤੀਆਂ ਹੋਈਆਂ, ਚੁਗਾਠਾਂ ਦਾ ਕੰਮ ਮੇਨ ਤੇ ਜਾਲੀਆਂ ਸਾਰਾ ਆਲ ਮਾਰਬਲ।
ਤੁਹਾਨੂੰ ਸੈੱਟ ਕਰਾ ਦੇਣਾ, ਤੁਹਾਨੂੰ ਕਿਹਾ ਪੈਟਰੋਲ ਪੰਪ ਹੋ ਜਾਓ ਤੁਸੀਂ ਭੈਣ ਦੇ ਕਮਾਈ ਥੋੜੀ 10 ਲੱਖ ਨਾਲ ਤੁਹਾਨੂੰ ਬਿਜ਼ਨਸ ਕਰਾ।
ਚੁਗਾਠਾਂ। ਇਹ ਬੈਠੇ ਨੇ ਸਲੀਮ ਜੀ, ਦੁਕਾਨ ਦੇ ਮਾਲਕ। ਵੇਲੇ ਕੰਮ ਕਰਦੇ ਹੋਏ। ਚੁਗਾਠਾਂ ਦੇ ਪਾਵੇ ਤਿਆਰ ਹੋ ਰਹੇ ਨੇ। ਤੇ ਚੁਗਾਠਾਂ ਦੇ ਬਾਲੇ ਤਿਆਰ ਹੋ ਰਹੇ ਨੇ।